ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਬੰਦੇ ਦਾ ਸੋਚਣ ਦਾ, ਵਿਚਾਰਨ ਦਾ, ਬੋਲਣ ਦਾ ਆਪਣਾ ਆਪਣਾ ਤੌਰ ਤਰੀਕਾ ਹੁੰਦਾ ਹੈ, ਕੰਮ ਕਰਨ ਦਾ ਆਪੋ ਆਪਣਾ ਢੰਗ ਤਰੀਕਾ ਹੁੰਦਾ ਹੈ। ਰੋਡ ਤੇ ਜਾ ਰਹੇ ਸਾਂ ਔਰ ਗਲਤੀ ਦੇ ਨਾਲ ਕਿਸੇ ਹੋਰ ਰੋਡ ਤੇ ਪੈ ਗਏ, ਸਾਨੂੰ ਯੂ ਟਰਨ ਮਾਰ ਕੇ ਦੂਸਰੇ ਫਰੀਵੇ ਦੇ ਉੱਤੇ ਆਉਣਾ ਪਿਆ। ਅਸੀਂ ਯੂ ਟਰਨ ਤੇ ਮਾਰੀ, ਪਰ ਨਾਲੋਂ ਨਾਲ ਮੇਰੇ ਮਨ ਦੇ ਅੰਦਰ ਨਾ ਉਥਲ ਪੁਥਲ ਬਣਨੀ ਸ਼ੁਰੂ ਹੋਈ। ਵਿਚਾਰਾਂ ਦੀ ਉਧੇੜ ਬੁਣ, ਵਿਚਾਰਾਂ ਦੇ ਕੁਝ ਆਉਣਾ ਤੇ ਜਾਣਾ ਉਹ ਸ਼ੁਰੂ ਹੋਇਆ, ਤਾਣਾ ਬਾਣਾ ਵਿਚਾਰਾਂ ਦਾ ਸ਼ੁਰੂ ਹੋਇਆ। ਮੈਂ ਕਿਹਾ ਵੀ ਜੇ ਸਮਝ ਲੱਗ ਜਾਏ ਵੀ ਮੈਂ ਗਲਤ ਰਾਹ ਤੇ ਜਾ ਰਿਹਾ ਤੇ ਸਾਨੂੰ ਯੂ ਟਰਨ ਮਾਰ ਲੈਣਾ ਚਾਹੀਦਾ ਹੈ। ਯੂ ਟਰਨ ਮਾਰਨ ਵਿੱਚ ਸਿਆਣਪ ਗਿਣੀ ਜਾਏਗੀ। ਤੁਸੀਂ ਨਿਕਲੀ ਜਾਓ, 100 ਮੀਲ, 50 ਮੀਲ ਅੱਗੇ ਚਲੇ ਜਾਓ ਤੇ ਆਕੜ ਵਿੱਚ ਰਹੋ ਵੀ ਮੈਂ ਕਦੇ ਅੱਜ ਤੱਕ ਯੂ ਟਰਨ ਨਹੀਂ ਮਾਰਿਆ, ਉਹ ਤੁਹਾਡੀ ਮੂਰਖਤਾ ਗਿਣੀ ਜਾਏਗੀ ਤੇ ਲੋਕ ਹਾਸੋ ਹੀਣਾ ਤੁਹਾਨੂੰ ਮਜ਼ਾਕ ਵੀ ਕਰਨਗੇ। ਯੂ ਟਰਨ ਮਾਰਨ ਦੇ ਅੰਦਰ ਭਲਾ ਹੈ। ਪਰ ਜੇ ਤੁਹਾਨੂੰ ਇਹ ਸਮਝ ਲੱਗ ਗਈ, ਤੁਹਾਨੂੰ ਪਤਾ ਲੱਗ ਗਿਆ ਕਿ ਮੈਂ ਗਲਤ ਹਾਂ, ਮੈਂ ਗੱਲ ਕਰਨੀ ਹੈ ਤੁਹਾਡੀ ਲਾਈਫ ਦੇ ਉੱਤੇ, ਤੁਹਾਡੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਜਾਂ ਨਾ ਮੰਨਣ ਦੇ ਉੱਤੇ। ਕਈਆਂ ਦੀ ਸਾਰੀ ਉਮਰ ਨਿਕਲ ਜਾਂਦੀ, ਸਾਰੀ ਉਮਰ ਬੀਤ ਜਾਂਦੀ, ਉਹ ਆਪਣੇ ਆਪ ਨੂੰ ਗਲਤ ਠਹਿਰਾਉਂਦੇ ਹੀ ਨਹੀਂ, ਗਲਤ ਮੰਨਦੇ ਹੀ ਨਹੀਂ। ਤੇ ਜਦੋਂ ਗਲਤ ਮੰਨੋਗੇ ਨਾ ਤੇ ਯੂ ਟਰਨ ਕਿਵੇਂ ਮਾਰੋਗੇ? ਯੂ ਟਰਨ ਤੇ ਬੰਦਾ ਉਹ ਮਾਰੇਗਾ ਜਿਹੜਾ ਇਹ ਮੰਨ ਚੁੱਕਾ ਹੈ ਕਿ ਮੈਂ ਜਾਣਾ ਸੀ ਦੂਜੇ ਰਾਹ ਤੇ, ਪੈ ਗਿਆ ਦੂਜੇ ਰਾਹ ਤੇ, ਮੈਨੂੰ ਇੱਥੋਂ ਨਾ ਯੂ ਟਰਨ ਮਾਰ ਲੈਣਾ ਚਾਹੀਦਾ ਹੈ। ਉਹ ਬੰਦਾ ਜਿਹਨੇ ਆਪਣੇ ਆਪ ਨੂੰ ਠਹਿਰਾ ਲਿਆ ਹੈ, ਮੰਨ ਲਿਆ ਹੈ ਕਿ ਮੈਂ ਗਲਤ ਰਾਹ ਦੇ ਉੱਤੇ ਜਾ ਰਿਹਾ, ਗਲਤ ਪੈਂਡੇ ਦੇ ਉੱਤੇ ਤੁਰ ਰਿਹਾ, ਉਹ ਯੂ ਟਰਨ ਮਾਰੇਗਾ, ਦੂਜਾ ਨਹੀਂ। ਕਈਆਂ ਦੀ ਸਾਰੀ ਉਮਰ ਬੀਤ ਜਾਂਦੀ, ਉਹ ਆਪਣੇ ਆਪ ਨੂੰ ਗਲਤ ਮੰਨਦੇ ਹੀ ਨਹੀਂ। ਹੋਣਗੇ ਉਹ ਬਾਬਿਆਂ ਦੇ ਨਾਲ ਜੁੜੇ ਹੋਣਗੇ, ਮਨਮਤ ਦੇ ਨਾਲ ਜੁੜੇ ਹੋਣਗੇ, ਪਖੰਡ ਦੇ ਨਾਲ ਜੁੜੇ ਹੋਣਗੇ, ਪਖੰਡੀ ਸਾਧਾਂ ਦੇ ਨਾਲ ਜੁੜੇ ਹੋਣਗੇ, ਕੱਚੀਆਂ ਪਿੱਲੀਆਂ ਕਹਾਣੀਆਂ ਦੇ ਨਾਲ, ਕਥਾਵਾਂ ਦੇ ਨਾਲ ਜੁੜੇ, ਪਰ ਉਹ ਆਪਣੇ ਆਪ ਨੂੰ ਗਲਤ ਨਹੀਂ ਮੰਨਣਗੇ। ਤੇ ਗਲਤ ਮੰਨਣ ਵਾਸਤੇ ਵੀ ਉਹਨਾਂ ਦੇ ਕੋਲ ਇੱਕ ਧਿਰ ਦਾ ਹੋਣਾ ਬੜਾ ਜ਼ਰੂਰੀ ਹੈ, ਕਿਉਂਕਿ ਗਲਤ ਤਾਂ ਹੀ ਮੰਨਣਗੇ ਨਾ ਜੇ ਨਾਲ ਪੈਰਲਲ ਕੋਈ ਦੂਜੀ ਧਿਰ ਹੋਏਗੀ। ਤੇ ਪੈਰਲਲ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੈ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਹੁਣ ਗੁਰੂ ਗ੍ਰੰਥ ਸਾਹਿਬ ਪੜ੍ਹੋਗੇ, ਗੁਰੂ ਗ੍ਰੰਥ ਸਾਹਿਬ ਜੀ ਨੂੰ ਵਿਚਾਰੋਗੇ ਤੇ ਤੁਹਾਨੂੰ ਸਮਝ ਲੱਗ ਜਾਏਗੀ ਵੀ ਗੁਰੂ ਗ੍ਰੰਥ ਸਾਹਿਬ ਜੀ ਤੁਰ ਰਹੇ ਨੇ ਇੱਧਰ, ਮੈਂ ਤੁਰਿਆ ਜਾ ਰਿਹਾ ਇਸ ਪਾਸੇ, ਤੇ ਮੈਨੂੰ ਯੂ ਟਰਨ ਮਾਰ ਕੇ ਗੁਰੂ ਦੇ ਮਗਰ ਲੱਗ ਕੇ ਤੁਰ ਪੈਣਾ ਚਾਹੀਦਾ। ਪਰ ਗੁਰੂ ਨੂੰ ਤੇ ਪੜ੍ਹਿਆ ਨਹੀਂ, ਗੁਰੂ ਨੂੰ ਤੇ ਸਮਝਿਆ ਨਹੀਂ, ਗੁਰੂ ਨੂੰ ਆਪਣੇ ਉੱਤੇ ਲਾਗੂ ਕਰਨਾ ਵੀ ਨਹੀਂ ਚਾਹੁੰਦੇ। ਹੁਣ ਪੜ੍ਹਿਆ ਹੈ ਪਖੰਡੀ ਸਾਧਾਂ ਨੂੰ, ਮੰਨਿਆ ਹੈ ਪਖੰਡੀ ਸਾਧਾਂ ਨੂੰ, ਪੂਜਿਆ ਹੈ ਪਖੰਡੀ ਸਾਧਾਂ ਨੂੰ, ਗੁਰੂ ਨੂੰ ਨਾ ਪੂਜਿਆ, ਨਾ ਮੰਨਿਆ, ਨਾ ਪੜ੍ਹਿਆ, ਨਾ ਅਪਲਾਈ ਕੀਤਾ, ਤੇ ਯੂ ਟਰਨ ਕਿੱਦਾਂ ਮਾਰੋਗੇ? ਆਪਣੇ ਆਪ ਨੂੰ ਗਲਤ ਠਹਿਰਾਉਣਾ ਪਏਗਾ ਤੇ ਉਹ ਤਾਂ ਠਹਿਰਾ ਪਾਓਗੇ ਜੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪੜ੍ਹੋਗੇ, ਸੁਣੋਗੇ, ਮੰਨੋਗੇ ਤਾਂ, ਵਰਨਾ ਨਹੀਂ।
ਯੂ ਟਰਨ ਮਾਰਨਾ ਸੂਰਮ ਗਤੀ ਵਾਲਾ ਕੰਮ ਹੈ, ਕੋਈ ਘਾਟੇ ਵਾਲਾ ਕੰਮ ਨਹੀਂ ਹੈ, ਸੂਰਮ ਗਤੀ ਵਾਲਾ ਕੰਮ ਹੈ। ਉਹ ਪਤਾ ਕਿਉਂ? ਕਿਉਂਕਿ ਜੋ ਕੱਲ੍ਹ ਤੱਕ ਮੈਂ ਚੱਲ ਰਿਹਾ ਸੀ, ਅੱਜ ਉਸੇ ਰਾਹ ਦਾ ਮੈਂ ਆਪਣੀ ਜ਼ੁਬਾਨ ਦੇ ਨਾਲ ਖੰਡਨ ਕਰਨਾ ਹੈ ਕਿ ਉਹ ਰਾਹ ਚੰਗਾ ਨਹੀਂ ਸੀ। ਤੇ ਲੋਕਾਂ ਨੇ ਕਹਿਣਾ ਵੀ ਕੱਲ੍ਹ ਤੱਕ ਤੂੰ ਚੱਲਦਾ ਸੀ, ਅੱਜ ਖੰਡਨ ਕਰ ਰਿਹਾ। ਤੇ ਮੈਨੂੰ ਕਹਿਣਾ ਪਏਗਾ ਵੀ ਮੈਨੂੰ ਪਤਾ ਨਹੀਂ ਸੀ, ਗੁਰੂ ਨੂੰ ਪੁੱਛਿਆ ਤੇ ਗੁਰੂ ਨੇ ਕਿਹਾ ਵੀ ਸਹੀ ਰਾਹ ਆਹ ਹੈ। ਯੂ ਟਰਨ ਮਾਰਨਾ ਸੂਰਮਿਆਂ ਦੇ ਹਿੱਸੇ ਵਿੱਚ ਆਇਆ ਹੈ। ਜੋ ਬੰਦਾ ਬੋਲਣ ਵਾਲਾ ਬੁਲਾਰਾ ਹੈ, ਉਹ ਕੱਚਾ ਬੋਲਦਾ ਹੈ, ਹੌਲਾ ਬੋਲਦਾ ਹੈ, ਮਨਮਤ ਦਾ ਬੋਲ ਬੋਲਦਾ ਹੈ, ਪਖੰਡੀ ਸਾਧਾਂ ਦਾ ਬੋਲ ਬੋਲਦਾ ਹੈ, ਉਹ ਸਮਝਦਾਰ ਬਣ ਗਿਆ gurbani ਨੂੰ ਪੜ੍ਹ ਸੁਣ ਕੇ। ਹੁਣ ਉਹਨੇ ਮਾਰ ਲਿਆ ਯੂ ਟਰਨ, ਗੁਰੂ ਦੇ ਮਗਰ ਹੋ ਕੇ ਤੁਰ ਪਿਆ। ਤੇ ਲੋਕ ਕਹਿਣਗੇ ਕੱਲ੍ਹ ਤੂੰ ਆਹ ਬੋਲਦਾ ਸੈਂ, ਅੱਜ ਸਾਨੂੰ ਇਸ ਕੰਮ ਤੋਂ ਰੋਕਦਾ ਹੈ, ਵਰਜਦਾ ਹੈ। ਉਹਦੇ ਕੋਲ ਜਵਾਬ ਇਹ ਵੀ ਮੈਨੂੰ gurbani ਦੀ ਸਮਝ ਨਹੀਂ ਸੀ, ਅੱਜ ਸਮਝ ਆ ਗਈ ਹੈ, ਮੈਂ ਤਾਂ ਗੁਰੂ ਦੇ ਮਗਰ ਹੋ ਕੇ ਤੁਰ ਪਿਆ, ਬਾਕੀਆਂ ਨੂੰ ਛੱਡ ਦਿੱਤਾ। ਪਰ ਇਹ ਗੱਲ ਸੂਰਮਿਆਂ ਦੇ ਹਿੱਸੇ ਵਿੱਚ ਆਈ ਹੈ। ਅਕਸਰ ਕੀ ਹੁੰਦਾ ਹੈ, ਬੰਦੇ ਦੀ ਜ਼ੁਬਾਨ ਵਿੱਚੋਂ ਜੋ ਗੱਲ ਨਿਕਲ ਜਾਂਦੀ ਹੈ ਨਾ, ਆਮ ਤੁਸੀਂ ਕਿਧਰੇ ਸੱਥ ਵਿੱਚ ਬੈਠਿਆਂ, ਵਿਆਹਾਂ ਸ਼ਾਦੀਆਂ ਤੇ ਬੈਠਿਆਂ, ਸੱਜੇ ਖੱਬੇ ਬੈਠਿਆਂ, ਯਾਰਾਂ ਮਿੱਤਰਾਂ ਦੀ ਮਹਿਫਲ ਵਿੱਚ ਬੈਠਿਆਂ ਨੋਟ ਕਰਕੇ ਵੇਖਿਓ, ਬੰਦੇ ਦੀ ਜ਼ੁਬਾਨ ਵਿੱਚੋਂ ਜਿਹੜੀ ਗੱਲ ਨਿਕਲ ਜਾਂਦੀ ਹੈ, ਫਿਰ ਉਹਦੇ ਉੱਤੇ ਅੜ ਜਾਂਦਾ ਹੈ। ਉਹ ਕਹਿੰਦਾ ਤੁਸੀਂ ਵੀ ਮੇਰੇ ਨਾਲ ਆਪਣੀ ਸਹਿਮਤੀ ਦਿਓ, ਔਰ ਹਰ ਹੀਲੇ ਯਤਨ ਕਰਦਾ ਹੈ ਕਿ ਜੋ ਮੈਂ ਬੋਲਿਆ ਹੈ ਉਹ ਸਹੀ ਬੋਲਿਆ ਹੈ, ਸਿੱਧ ਕਰਨ ਦਾ ਯਤਨ ਕਰਦਾ ਹੈ ਕਿ ਮੇਰਾ ਬੋਲ ਸਹੀ ਹੈ। ਸੱਜੇ ਤੋਂ ਖੱਬੇ ਤੋਂ ਫੜ ਤੜ ਕੇ ਜਿੱਦਾਂ ਕਿੱਦਾਂ ਵੀ ਹੈ, ਉਹ ਆਪਣੇ ਆਪ ਨੂੰ ਸੱਚਾ ਸਾਬਤ ਕਰਨ ਦੀ ਕੋਸ਼ਿਸ਼ ਕਰਦਾ ਹੈ। ਉਹ ਹੁੰਦਾ ਹੈ ਜਾਂ ਨਹੀਂ ਹੁੰਦਾ, ਉਹ ਗੱਲ ਵੱਖਰੀ ਹੈ, ਬੰਦੇ ਦਾ ਸੁਭਾਅ ਹੈ। ਪਰ ਜਿਹੜੇ ਬੰਦੇ ਨੂੰ ਸਮਝ ਆ ਗਈ ਤੇ ਸਮਝ ਵੀ ਆ ਗਈ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜਨ ਤੋਂ ਬਾਅਦ, ਉਹ ਯੂ ਟਰਨ ਮਾਰ ਕੇ ਅੱਖਾਂ ਬੰਦ ਕਰਕੇ ਤੁਰ ਪਵੇ। ਔਰ ਜਦੋਂ ਕੋਈ ਕਹੇਗਾ ਵੀ ਤੂੰ ਬੋਲਦਾ ਸੈਂ, ਉਹ ਕਹੇਗਾ ਮੈਨੂੰ gurbani ਦੀ ਸਮਝ ਨਹੀਂ ਸੀ, ਅੱਜ ਸਮਝ ਆ ਗਈ ਹੈ। ਜਦੋਂ ਕੋਈ ਪੁੱਛੇਗਾ ਕੱਲ੍ਹ ਤੂੰ ਪਖੰਡੀ ਲਾਣੇ ਦੇ ਮਗਰ ਜਾਂਦਾ ਸੈਂ, ਸਾਧਾਂ ਦੀ ਮਹਿਮਾ ਕਰਦਾ ਥੱਕਦਾ ਨਹੀਂ ਸੈਂ, ਉਹਦੇ ਕੋਲ ਜਵਾਬ ਹੋਣਾ ਚਾਹੀਦਾ ਹੈ, ਕੱਲ੍ਹ ਮੈਂ ਪਖੰਡੀ ਸਾਧਾਂ ਤੱਕ ਸੀਮਤ ਸੀ, ਅੱਜ ਮੈਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹ ਲਿਆ, ਸੁਣ ਲਿਆ, ਮੈਂ ਤਾਂ ਇੱਧਰ ਨੂੰ ਤੁਰ ਪਿਆ। ਗਲਤ ਦਿਸ਼ਾ ਤੁਹਾਨੂੰ ਮੰਜ਼ਿਲ ਤੋਂ ਦੂਰ ਲੈ ਜਾਏਗੀ। ਤੁਸੀਂ ਇੱਕ ਮਿਥੀ ਹੋਈ ਮੰਜ਼ਿਲ ਦੇ ਉੱਤੇ ਜਾਣਾ ਹੈ, ਕਿਸੇ ਸ਼ਹਿਰ ਦੇ ਜਾਣਾ ਹੈ, ਤੁਸੀਂ ਤੁਰੇ ਜਾ ਰਹੇ ਹੋ ਉਲਟ ਰਾਹ ਦੇ ਉੱਤੇ, ਗਲਤ ਦਿਸ਼ਾ ਫੜ ਕੇ, ਗਲਤ ਰਾਹ ਫੜ ਕੇ ਤੁਰੇ ਜਾ ਰਹੇ ਹੋ। ਹੁਣ ਉਹ ਗਲਤ ਰਾਹ ਤੁਹਾਨੂੰ ਮੰਜ਼ਿਲ ਤੋਂ ਦੂਰ ਲੈ ਜਾਏਗਾ ਨਾ, ਤੁਹਾਡਾ ਮਿਥਿਆ ਹੋਇਆ ਟਾਰਗੇਟ ਹੈ ਉਹਦੇ ਤੋਂ ਦੂਰ ਲੈ ਜਾਏਗਾ ਨਾ। ਇਸ ਕਰਕੇ ਜਿੰਨਾ ਜਲਦੀ ਹੋਵੇ ਮੰਨੋ ਕਿ ਮੈਂ ਗਲਤ ਰਾਹ ਦੇ ਉੱਤੇ ਜਾ ਰਿਹਾ, ਉਨੀ ਜਲਦੀ ਯੂ ਟਰਨ ਮਾਰੋ। ਇਹਦੇ ਅੰਦਰ ਹੀ ਤੁਹਾਡਾ ਭਲਾ ਹੈ, ਤੁਹਾਡਾ ਸਮਾਂ ਬਚੇਗਾ, ਪੈਸਾ ਬਚੇਗਾ, ਤੁਹਾਡੀ ਜਿਹੜੀ ਟੈਨਸ਼ਨ ਹੈ ਉਹ ਬਚੇਗੀ, ਸਭ ਕੁਝ ਬਚੇਗਾ ਤੇ ਸਿੱਧੇ ਰਾਹ ਦੇ ਉੱਤੇ ਤੁਰ ਪਵੋਗੇ।
ਯੂ ਟਰਨ ਲੈਣਾ ਤੇ ਸਹੀ ਰਾਹ ਦੇ ਉੱਤੇ ਤੁਰਨਾ, ਇਹ ਬੜੀ ਵੱਡੀ ਇੱਕ ਸਿਆਣਪ ਦੀ ਨਿਸ਼ਾਨੀ ਹੈ। ਪਰ ਇਹ ਸਿਆਣਪ ਤੋਂ ਲੋਕੀ ਦੂਰ ਦੂਰ ਭੱਜਦੇ ਨੇ, ਪਤਾ ਨਹੀਂ ਕਿਉਂ। ਠੀਕ ਹੈ, ਬੰਦਾ ਕਦੇ ਕੋਈ ਪਰਫੈਕਟ ਨਹੀਂ ਹੋਇਆ, ਕਦੇ ਕੋਈ ਜੰਮਦਾ ਸਿਆਣਾ ਨਹੀਂ ਹੋਇਆ। ਇਹਦਾ ਨਾਂ ਸਿੱਖ ਹੈ, ਰੋਜ਼-ਰੋਜ਼ ਇਹਨੂੰ ਸਿੱਖਣ ਵਾਸਤੇ ਕੁਝ ਨਾ ਕੁਝ ਮਿਲਦਾ ਰਹਿੰਦਾ ਔਰ ਸਿੱਖਣਾ ਚਾਹੀਦਾ ਹੈ। ਭਾਈ, ਜਦੋਂ ਜਾਗੋਗੇ ਉਦੋਂ ਹੀ ਸਵੇਰਾ ਹੈ। ਆਮ ਕਹਾਵਤ ਹੈ, ਜਦੋਂ ਜਾਗੇ ਉਦੋਂ ਸਵੇਰਾ। ਜਦੋਂ ਜਾਗੋਗੇ ਉਦੋਂ ਸਵੇਰਾ ਹੈ। ਕੋਈ ਫਰਕ ਨਹੀਂ ਪੈਂਦਾ ਤੁਹਾਡੀ ਉਮਰ ਛੋਟੀ ਏ, ਵੱਡੀ ਏ, ਬੁੱਢੇ ਹੋ ਗਏ ਹੋ, ਜਵਾਨ ਹੋ, ਕਿਹੜੀ ਉਮਰ ਹੈ। ਲੋਕ ਕੀ ਕਹਿਣਗੇ, ਸਾਰੀ ਉਮਰ ਇੱਧਰ ਚੱਲਦਾ ਰਿਹਾ, ਹੁਣ ਇੱਧਰ ਨੂੰ ਤੁਰ ਪਿਆ। ਉੱਕਾ ਸੋਚਣ ਦੀ ਲੋੜ ਨਹੀਂ ਹੈ। ਸਾਰੇ ਲੋਕਾਂ ਨੇ ਗੁਰੂਆਂ ਨੂੰ ਚੰਗਾ ਸਾਬਤ ਨਹੀਂ ਕੀਤਾ, ਚੰਗਾ ਨਹੀਂ ਕਿਹਾ। ਤੁਸੀਂ ਕਿਹੜੇ ਉਡੀਕ ਵਿੱਚ ਬੈਠੇ ਹੋ, ਕਿਹੜੇ ਬਾਗ ਦੀ ਮੂਲੀ ਹੋ, ਕੀ ਸਮਝਦੇ ਹੋ ਆਪਣੇ ਆਪ ਨੂੰ? ਇਸ ਕਰਕੇ ਤੁਹਾਡੀ ਉਮਰ ਵਡੇਰੀ ਏ, ਝੱਕੋ ਨਾ, ਜਵਾਨ ਹੋ ਤਾਂ ਝੱਕੋ ਨਾ, ਆਪਣੀ ਈਗੋ ਨੂੰ ਥੱਲੇ ਸੁੱਟੋ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਮਗਰ ਮਗਰ ਹੋ ਕੇ ਤੁਰ ਪਓ। ਛੱਡ ਦਿਓ ਇਹਨਾਂ ਪਖੰਡੀਆਂ ਦਾ ਲਾਣਾ। ਜੇ ਉਹਨਾਂ ਦੇ ਡੇਰਿਆਂ ਨੂੰ ਜਾ ਰਹੇ ਹੋ, ਯੂ ਟਰਨ ਮਾਰ ਲਓ। ਪਖੰਡ ਦੀ ਪੂਜਾ ਕਰਨ ਜਾ ਰਹੇ ਹੋ, ਯੂ ਟਰਨ ਮਾਰ ਲਓ। ਪਖੰਡੀਆਂ ਦੇ ਖੁਰਡੇ ਪੂਜਣ ਲਈ ਜਾ ਰਹੇ ਹੋ ਤੇ ਯੂ ਟਰਨ ਮਾਰ ਲਓ। ਕੁਛ ਨਹੀਂ ਮਿਲਣਾ ਉੱਥੋਂ, ਬਗੈਰ ਲੋਲੀਪੌਪ ਤੋਂ, ਬਗੈਰ ਮਿੱਠੀਆਂ ਚੋਪੜੀਆਂ ਗੱਲਾਂ ਤੋਂ। ਸਿਰਫ ਉਹਨਾਂ ਦੇ ਕੋਲ ਅਸ਼ੀਰਵਾਦਾਂ ਦੀਆਂ ਪੰਡਾਂ ਨੇ, ਇਸ ਤੋਂ ਵੱਧ ਕੁਝ ਨਹੀਂ ਹੈ। ਜੇ ਉਹ ਕਿਸੇ ਦਾ ਵਿਗਾੜ ਸਕਦੇ ਹੁੰਦੇ ਨਾ, ਜਿਹੜੇ ਉਹਨਾਂ ਦੇ ਵਿਰੋਧ ਬੋਲਣ ਵਾਲੇ ਨੇ, ਕੁਝ ਨਾ ਕੁਝ ਵਿਗਾੜ ਲੈਂਦੇ। ਲੋਕਾਂ ਨੇ ਚੈਲੰਜ ਕਰ ਕਰਕੇ ਛੱਡਿਆ, ਚੈਲੰਜ ਕਰ ਕਰਕੇ ਛੱਡਿਆ, ਪਰ ਕਿਸੇ ਦੇ ਪੱਲੇ ਕੁਝ ਹੁੰਦਾ ਤਾਂ ਸੀ ਨਾ। ਤਾਂ ਮੈਂ ਇਹ ਗੱਲ ਤਾਂ ਕਹਿਣਾ ਵੀ ਜੁੜੋ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ। ਜੇ ਸਹੀ ਰਾਹ ਦੀ ਸਮਝ ਨਾ ਹੋਵੇ, ਮੰਨ ਲਓ ਤੁਸੀਂ ਤੁਰੇ ਜਾ ਰਹੇ ਹੋ, ਕਿਸੇ ਇੱਕ, ਦੋ, ਚਾਰ ਸੱਜਣਾ ਨੇ ਤੁਹਾਡੇ ਕੰਨ ਵਿੱਚ ਗੱਲ ਪਾਈ ਵੀ ਤੂੰ ਗਲਤ ਰਾਹ ਤੇ ਜਾ ਰਿਹਾ ਹੈ, ਤੇ ਜਦੋਂ ਤੁਹਾਨੂੰ ਕੋਈ ਕਹਿੰਦਾ ਨਾ, ਤੁਹਾਨੂੰ ਮਿਰਚਾਂ ਵੀ ਬੜੀਆਂ ਲੱਗਦੀਆਂ ਨੇ, ਤੁਹਾਡੇ ਗਿੱਟੇ ਗੋਡੇ ਤੇ ਲੱਗਦੀ, ਸਾਡੇ ਸਾਧ ਨੂੰ ਕਹਿੰਦਾ ਉਹ ਗਲਤ ਹੈ, ਸਾਨੂੰ ਕਹਿੰਦਾ ਇਹ ਗਲਤ ਰਾਹ ਤੇ ਜਾ ਰਿਹਾ। ਭਲਿਓ, ਕਦੇ ਦਿਆਨਤਦਾਰੀ ਦੇ ਨਾਲ ਵਿਚਾਰ ਲਿਓ, ਕਿਸੇ ਦੂਜੇ ਨੂੰ ਕੋਲੋਂ ਪੁੱਛ ਲਿਓ ਵੀ ਆਹ ਜਿਹੜੀ ਗੱਲ ਫਲਾਣੇ ਨੇ ਕਹੀ ਹੈ, ਉਹ ਚੰਗੀ ਸੀ ਜਾਂ ਨਹੀਂ ਚੰਗੀ ਸੀ। ਕਿਸੇ ਨੂੰ ਪੁੱਛ ਲੈਣਾ ਵੀ ਸਮਝਦਾਰੀ। ਇੱਕ ਪੰਜਾਬੀ ਦੀ ਕਹਾਵਤ ਹੋਰ ਕਹਿ ਦਿਆਂ, ਸਿਆਣੇ ਕਹਿੰਦੇ ਹੁੰਦੇ ਨੇ, ਜੇ ਆਪ ਨਾ ਪਤਾ ਹੋਵੇ ਤੇ ਕੰਧ ਨੂੰ ਪੁੱਛ ਲਈਦਾ। ਕੰਧਾਂ ਬੋਲ ਕੇ ਦੱਸਦੀਆਂ ਨਹੀਂ। ਕੰਧ ਦਾ ਮਤਲਬ ਹੈ ਕੋਲ ਖਲੋਤੇ ਕਿਸੇ ਦੂਜੀ ਧਿਰ ਨੂੰ ਪੁੱਛ ਲਓ, ਕਿਸੇ ਬੰਦੇ ਨੂੰ ਪੁੱਛ ਲਓ, ਕਿਸੇ ਨੂੰ ਰੋਕੋ, ਉਹਨੂੰ ਆਪਣੇ ਬਾਰੇ ਦੱਸੋ, ਝੱਕੋ ਨਾ। ਤਾਂ ਹੀ ਤੇ ਪਾਤਸ਼ਾਹ ਕਹਿੰਦੇ ਨੇ ਵੀ ਗੁਰ ਪੁੱਛ ਲਿਖੋਗੀ ਜੀਓ ਸ਼ਬਦ ਸੁਨੇਹਾ। ਗੁਰੂ ਨੂੰ ਪੁੱਛ ਕੇ ਆਪਣੇ ਮਨ ਦੇ ਕਾਗਜ਼ ਦੇ ਉੱਤੇ ਲਿਖੋ ਜੋ ਵੀ ਲਿਖਣਾ ਹੈ। ਇੱਕ ਮੈਂ ਹੋਰ ਅਖਾਣ ਤੁਹਾਡੇ ਸਾਹਮਣੇ ਕਹਿ ਦਿਆਂ, ਵਾਰ-ਵਾਰ ਮੇਰੇ ਸਾਹਮਣੇ ਆ ਰਿਹਾ ਹੈ। ਕਹਿੰਦੇ ਨੇ, ਜੇ ਸਵੇਰ ਦਾ ਭੁੱਲਿਆ ਸ਼ਾਮਾਂ ਨੂੰ ਵਾਪਸ ਘਰ ਪਰਤ ਆਵੇ, ਘਰ ਮੁੜ ਆਵੇ, ਤੇ ਉਹਨੂੰ ਭੁੱਲਿਆ ਨਾ ਸਮਝੋ। ਭੁੱਲਿਆ ਕੌਣ ਹੈ? ਜਿਹੜਾ ਤੁਰਿਆ ਜਾ ਰਿਹਾ ਹੈ, ਸ਼ਾਮਾਂ ਵੀ ਲੰਘ ਗਈਆਂ, ਦਿਨ ਵੀ ਲੰਘ ਗਿਆ, ਜ਼ਿੰਦਗੀ ਲੰਘ ਗਈ, ਚਾਰੇ ਪਹਿਰ ਹੀ ਬੀਤ ਗਏ, ਤੇ ਉਹਨੂੰ ਭੁੱਲਿਆ ਕਹੋਗੇ। ਜੇ ਸਵੇਰ ਦਾ ਭੁੱਲਿਆ ਖੱਜਲ ਖਵਾਰ ਹੋ ਕੇ, ਠੋਕਰਾਂ ਖਾ ਕੇ, ਭਟਕਣ ਤੋਂ ਬਾਅਦ ਯੂ ਟਰਨ ਮਾਰ ਕੇ ਆਪਣੇ ਘਰ ਪਹੁੰਚ ਜਾਂਦਾ ਹੈ ਤੇ ਉਹਨੂੰ ਭੁੱਲਿਆ ਨਾ ਸਮਝੋ। ਅਜੇ ਵੀ ਸਮਾਂ ਹੈ, ਪਖੰਡੀ ਲਾਣੇ ਦਾ ਸਾਥ ਛੱਡ ਦਿਓ। ਰੋਜ਼-ਰੋਜ਼ ਵੇਖਦੇ ਹੋ ਇਹਨਾਂ ਦੇ ਕਿੱਸੇ ਕਹਾਣੀਆਂ, ਲੁਟੇਰੇ ਨੇ ਲੁਟੇਰੇ, ਇਹਨਾਂ ਲੁਟੇਰਿਆਂ ਤੋਂ ਬਚ ਜਾਓ। ਠੱਗ ਨੇ, ਇਹਨਾਂ ਠੱਗਾਂ ਤੋਂ ਬਚ ਜਾਓ। ਇਹਨਾਂ ਦੇ ਡੇਰਿਆਂ ਦੇ ਅੰਦਰ ਪਤਾ ਨਹੀਂ ਕਿੰਨੀਆਂ ਸੀਤਾ ਦਾ ਹਰਨ ਹੋ ਚੁੱਕਾ ਹੈ, ਕਿੰਨਿਆਂ ਦੀ ਬੇਪੱਤੀ ਹੁੰਦੀ ਹੈ, ਕਿੰਨਾਂ ਦੇ ਨਾਲ ਦੁਰਚਾਰੀ ਹੁੰਦੀ ਹੈ, ਵਿਭਚਾਰੀ ਹੁੰਦੀ ਹੈ, ਪਰ ਤੁਸੀਂ ਕਬੂਤਰ ਵਾਂਗੂ ਅੱਖਾਂ ਬੰਦ ਕਰਕੇ ਉਹਨਾਂ ਦੇ ਮਗਰ ਮਗਰ ਤੁਰੇ ਜਾ ਰਹੇ ਹੋ। ਯੂ ਟਰਨ ਮਾਰੋ, ਯੂ ਟਰਨ ਮਾਰੋ, ਵਾਰ-ਵਾਰ ਕਹਿ ਰਿਹਾ। ਤੇ ਮਾਰੋ ਕਿਹਦੇ ਪਿੱਛੇ? ਮੇਰੇ ਪਿੱਛੇ ਨਹੀਂ, ਕਿਸੇ ਹੋਰ ਦੇ ਪਿੱਛੇ ਨਹੀਂ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਦੇ ਪਿੱਛੇ। ਬਾਣੀ ਨੂੰ ਪੜ੍ਹ ਲਓ, ਇਹਨਾਂ ਪਖੰਡੀਆਂ ਦੇ ਡੇਰਿਆਂ ਤੇ ਜਾਣ ਦਾ ਖਹਿੜਾ ਆਪਣੇ ਆਪ ਛੁੱਟ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।